ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਅੱਛਾ ਤੁਸੀਂ ਨਹੀਂ ਇਸ ਤਰ੍ਹਾਂ ਆਪਣੇ ਜੋ ਅਸੀਂ ਆਪ ਲੈ ਕੇ ਜਾਵਾਂਗੇ ਟੈਕਨੀਕ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਤੋਂ ਤੁਸੀਂ ਜਾਂਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹਿ ਰਹੇ ਹੁੰਦੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਥੋੜੀ ਸਾਇਲੈਂਟ ਦੀ ਫਾਈਲ ਲੱਗੀ ਸੀ ਹਾਂਜੀ ਤੇ ਉਹ ਐਵੇਂ ਬਿਨਾਂ ਦੱਸੇ ਕਿ اچانک ਉਹਨਾਂ ਨੇ ਕਿ ਤੁਸੀਂ ਤਾਂ ਦੱਸਦੇ ਨਾ 2012 ਤੋਂ ਮੈਨੂੰ ਡਿਪੂਟੇਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਅਚਾ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤਾਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਹੈ ਇਹ ਸਿਚਿਡ ਆਈਡੀ ਸੀ ਲਾਇਸੈਂਸ ਹੀ ਸਾਰਾ ਕੁਝ ਹੈ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਕਿ ਇਹਨਾਂ ਨੂੰ ਅਪਲੋਡ ਰਿਪੋਰਟ ਨਹੀਂ ਕੀਤਾ ਜਾਂ ਚ ਦੇ ਪ੍ਰੋਸੀਜਰ ਦੇ ਅੰਦਰ ਸੀ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ ਇਹ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਕੀ ਇੰਤੈਮ ਹੋਣ ਕੀਤਾ ਅੱਛਾ ਜੀ ਮਾਤਾ ਹੀ ਹੋਰ ਵੀ ਯੂਐਸ ਗਵਰਨਮੈਂਟ ਦਾ ਰਵਈਆ ਇਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮਸੂਮ ਕੀ ਕਰਦੇ ਇਹਨਾਂ ਆ ਰਹੇ ਕਿ ਮੈਂ ਕੀ ਦੱਸਾਂ ਕੋਈ ਕਿਸੇ ਨਹੀਂ ਹੁੰਦਾ ਕਿਸੇ ਨਾਲ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਸੀ ਮਤਲਬ ਜ਼ੀਰੋ ਤੋਂ ਪੰਜ ਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਕਰ ਤੋਂ ਤਾਂ ਨਹੀਂ ਹੱਥਕੜੀਆਂ ਲਾਈਆਂ ਸੀ ਜਾਂ ਸਾਹਮਣੇ ਸਾਹਮਣੇ ਇਹ ਸੀ ਕੋਈ ਦੇਖਦੇ ਕੋਈ ਸਪੈਦਰ ਤੋਂ ਮਿਲ ਰਿਹਾ ਸੀ ਜੋ ਕੋ ਮਡੂਲਸ ਹੈ ਸਹੂਲਤ ਹੁੰਦੀ ਹੈ ਐਸੀ ਕਹਦੀ ਹੈ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਦੇ ਦੇ ਉਹਦੇ ਵਿੱਚ ਫਿਰ ਜਦੋਂ ਮੈਨੂੰ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਬੈਕ ਸਾਈਡ 'ਚ ਤਰੇ ਮੈਂ ਤਾਂ ਜਾਂਦਾ ਨਹੀਂ ਮੇਰੀ ਦੋਨੋਂ ਚੇਂਜ ਹੋਈਆਂ ਛੁੱਟੀ ਗਿਆ ਜੀ ਜੀ ਮੈਂ ਸਰਦਾਰ ਚੁੱਕਾ ਹੋਇਆ ਮੈਂ ਜੀ ਜੀ ਬੋਲਦੇ ਹੀ ਮੈਂ ਕਮਰੇ 'ਚ ਜਰਮਨ ਨੂੰ ਲੈ ਕੇ ਗਏ ਫੋਟੋ ਲਈ ਉਹਨਾਂ ਮੇਰੀ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਰਾਤ ਭਰ ਮੈਂ ਉੱਥੇ ਰਹੀ ਕਮਰੇ 'ਚ ਠੰਡ ਬਹੁਤ ਸੀ ਨਾ ਤੇ ਕੋਈ ਲੇਟਰ ਨੂੰ ਜਗਾਇਆ ਕੋਈ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਕੱ져 ਰਹੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨੂੰ ਫ੍ਰਿਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬਿਕ ਸਪੇਸ 'ਚ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਮੇਰੇ ਮਨੋਂ ਉੱਤੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਮੇਂ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਬਿਕ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟਰ ਹੁੰਦਾ ਹੈ ਕਾਊਂਟਰ ਦੇ ਵਿੱਚ ਜਿੰਨੇ ਮੇਰੇ ਕੋ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟਰ ਚ ਪਾ ਦਦੇ ਸੀ ਮੈਂ ਤਾਂ ਛੋਰ ਚੱਲ ਗਈ ਜਾ ਰਹੀ ਐ ਕਿ ਨੂੰ ਇੰਗੀ ਸਖਤਾਂ ਯੋਗ ਦੀ ਹੈ ਖਾਸ ਕਰ ਸਮਾਨੀਆਂ ਪਿੰਨੀਆਂ ਉ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਹੀ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤੇ ਆਪਣੇ ਬਾਰੇ ਪਤਾ ਜੇ ਤੁਸੀਂ ਤੁਹਾਨੂੰ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਨਾਲ ਨਿਕਲਣਾ ਸਟੈਲਸ਼ ਹੋਇਆ ਉਸ ਤੋਂ ਬਾਅਦ ਹੱਥ ਘੜੀਆਂ ਮੈਨੂੰ ਆਪਾ ਪਹਿਰੇ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ ਮਾਤਾ ਜੀ ਆਪ ਨੇ ਕਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਹੈ ਉਹ ਸੰਦੇ ਨਹੀਂ अच्छा खाने को क्या दिया गया आपको जैसे कुछ जानकारी मिली थी कि सिर्फ औरब दी गई और खाने को कुछ नहीं जो वो लोग देते थे वो मैं खा नहीं सकती कि मैं वेजिटेरियन हूं जी जी बिल्कुल वो देते थे ब्रेड सैंडविच टर्की बीफ ऐसा वो मैं खाती नहीं पर जितने मेहरबान हैं ना सीधा क्या फड़नु ये दसेगा कि रीजन क्यों कि तुझे थे ये तो कुछ लीगली है ना पूछ सकते हैं आप कि क्यों तुम्हें प्रोवाइड लगी हुई है जिसे फॉलो कर रहे जी कितनी साथ उसके ये और ਉਹ ਸੁਣਦੇ ਨਹੀਂ ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਡਾਕਟਰ ਉਹ ਸੁਣਦੇ ਨਹੀਂ ਆਪ ਜੀ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ ਦਿੱਤੇ ਉਹਨਾਂ ਨੇ ਉਹ ਕੋਈ ਅਗਰ ਰੀਜ਼ਨ ਦਿੰਦੇ ਨਹੀਂ ਅੱਛਾ ਮੈਂ ਤਾਂ ਇਹ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕੁ ਲੋਕ ਸੀ ਉਸ ਪਲੇਨ 'ਚ ਉਹ 132 ਲੋਕ ਸੀ ਇੰਡੀਆ ਦੇ ਇੰਡੀਆ ਕਿਸੇ ਉਹ ਕਰਦੀ ਇਹ 15 ਕੇ ਕਲੰਬੇ ਗਿਆ ਦੇ ਸੀ ਬਾਕੀ ਸਾਰੇ ਹਿੰਦਿਆਰੇ ਸੀ ਉਹਨਾਂ 'ਚ ਵੀ ਅਤ ਪਲੇਨ ਚਾਤ ਕਰੀ ਨਹੀਂ ਉਹ ਨਹੀਂ ਫਿਰ ਲਾਈਆਂ ਉਹਨਾਂ ਨੇ ਅੱਥੇ ਕਿਹੜੀ ਕੋਈ ਦੋ ਅਫੀਸਰ ਚੰਗੇ ਸੀ ਜਦ ਮੈਂ ਵੇਕਲ ਸਪੀਡ ਲੈ ਕੇ ਗਿਆ ਨਾ ਤੇ ਖੜੀ ਲਗਾ ਕੇ ਉਹ ਤਾਂ ਫਿਰ ਇੱਕ ਅਫੀਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਖੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜੀ ਮਤ ਤੁਤਰਿਆ ਨਹੀਂ ਜਾਂਦਾ ਜੀ ਦੇਖੋ ਤੁਸੀਂ ਇੰਡੀਆ 'ਚ ਹੱਥ ਖੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ 'ਚ ਮੈਨੂੰ ਹੱਥ ਖੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੇ ਸੀ ਪੈਰਾਂ ਨੂੰ ਤਾਂ ਥਰੂ ਲੱਗੇ ਸੀ ਅੱਗੇ ਕੀ ਕਿਆ ਲੜਾਈ ਆਪਦੀ ਹੈ ਤੁਸੀਂ ਜ਼ਰਾ ਤਾਂ ਆਈਏ ਰਹਿਣਾ ਚਾਹੀਦੀ ਹੈ ਪ੍ਰਤੀਕਾ ਮੇਰੀ ਫੈਮਲੀ ਵਾਹੇ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਰਹਿੰਦੀ ਬਹੁਤ ਯਾਦ ਕਰਦੀਆਂ ਨੇ ਜੀ ਕੋਕੋਨ ਤੇ ਕਰ ਮੈਂ ਜਰੂਰੀ ਬਾਤ ਸੁਣਨੀ ਮੈਂ ਗੱਲ ਨਹੀਂ ਕਰ ਸਕੀ ਕਿਉਂ ਮੈਂ ਪੜਿਆ ਉਹਨਾਂ ਨਾਲ ਮੈਂ ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ ਸਾਰੇ ਲੀਗਲ ਉੱਥੇ ਜਾ ਰਹੇ ਨੇ ਪਾਰਾ ਜਾਣਾ ਚਾਹੂੰਗੀ ਜੀ ਚਾਹੂੰਗੀ ਮੇਰੀ ਫੈਮਿਲੀ ਹੈ ਤੇ ਹੁਣ ਜਿਹੜੇ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹ ਰਹੇ ਨੇ ਕਿ ਕਿਹੜੀਆਂ ਕਿਹੜੀ ਡਾਕੂਮੈਂਟਸ ਪਰਸਨ ਕਰਨਾ ਹੈ ਦੀਪਕ ਕਾਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਵੀ ਜਨਾ ਸਾਰੀ اچھا ਉਹ ਯਸਿਕ ਹੈ ਉਹ ਮੈਨੂੰ ਤੇ ਜਦੋਂ ਉਹ ਮੇਨਾਂ ਗੱਲ ਕਰਦਾ ਉਹ ਕਹਿੰਦਾ ਤੁਸੀਂ ਮੇਰੀ ਮਾਂ ਦੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੀ ਮੈਨੂੰ ਸਮਝੋ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਾਂ ਦੀ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਪਰਮ ਚਾਹੇ ਸਾਰ ਮਾਂ ਕਰਕੇ ਆ ਭਾਰਤੀ ਚ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਹਸੇ ਤੋਂ ਦੇਖਿਆ ਜਾਵੇ ਤੁਸੀਂ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਉਹ ਅਫਵਾਦ ਜਿਵੇਂ ਦੇਸ਼ ਮੰਤਰੀ ਨੇ ਬਿਆਨ ਹੁੰਦਾ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸਭੇ ਸ਼ੱਕ ਮੰਨਦੇ ਇਸ ਨੂੰ ਨਹੀਂ ਕਿ ਨੋਟ ਕੋਈ ਨਹੀਂ ਕੋਨ ਲੱਗਦਾ ਕਿ ਇਹ ਸਾਰਾ ਖਸ਼ੋਤ ਹੋ ਰਿਹਾ ਜਦੋਂ ਪੀਐਮ ਮੋਦੀ ਉਹਨਾਂ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਨ੍ਹਾਂ ਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਾ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਜੋ ਫਾਈਟਿੰਗ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੀ ਸੀ ਉਸ ਟਾਈਮ ਫੋਰਨ ਪੁਲਿਸ ਉਹਨਾਂ ਦੀ ਥੋੜੀ ਜਿਹੀ ਲੀਨਿਅਨ ਸੀ ਪਹਿਲਾਂ ਮੈਂ 92 ਦੀ ਉੱਥੇ ਹਮ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਦੇ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਮੈਂ ਅੱਛੇ ਤਿੰਨ ਚਾਰ ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹੁਣ ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਕੰਪੇਨੀਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੰਪਨੀ ਚ ਕਿ ਮੈਂ ਇਮੀਗ੍ਰੈਂਟ ਸੁਮੈਟ ਇਹ ਚੀਜ਼ ਗੱਲ ਹੈ ਇਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਤੁਹਾਡੇ ਨਾਲ ਜਿੰਨਾ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਵੀ ਇਤੋਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਨੋਟ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਲੀਗਿਸਟਰ ਦੇ ਡਾਂਕੀ ਦੇ ਨਹੀਂ ਆਏ ਨਹੀਂ ਅੱਜ ਕਾ ਲੋਕੇ ਬਹੁਤ ਹੀ ਜਿਵੇਂ ਟਰੈਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਖੜਦੇ ਆ ਹਾਂਜੀ ਪਹਿਲਾਂ ਇਹਨੇ ਟਰੱਪ ਲਿਗਾ ਜਿੰਨਾ 2 ਸਾਲ ਦੇ ਵਿੱਚ ਵਿਚਾਇਆ ਹੈ ਸਰ ਉਹ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀ ਕਰਨ ਨਹੀਂ ਦੇਖਦੇ ਜਿੰਨਾਂ 22 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਬਿਲਕੁਲ ਟਿਕਟ ਨਹੀਂ ਮੇਰੇ ਕੋਲ ਕੋਈ ਟਿਕਟ ਨਹੀਂ ਮੇਰੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀ ਮੇਰੇ ਕੋਲ ਕੋਈ ਡਾਕੂਮੈਂਟ ਨਹੀਂ ਉਦੋਂ ਤਾਂ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਆ ਗਿਆ ਸੀ ਉਹ ਕਿੰਨੇ ਸਾਲ ਦਾ ਸੀ ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਤੁਹਾਨੂੰ ਹਰ ਸਾਲ ਰੀਨਿਊ ਹੁੰਦਾ ਸੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ ਰੀਨਿਊ ਸੀਗਾ ਹਾਂਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ ਫਿਰ ਪਾਸਪੋਰਟ ਨਹੀਂ ਸੀ ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ కట్లీనా ਇਹ ਕੱਪੇ ਬਾਅਦ ਮੈਂ ਹੁਣ ਨਾ ਰੈਸਟ ਕਰ ਲਿਆ। ਰੱਖਦੇ ਬਣਾ ਲੈ ਵੀ ਥੱਕਾ ਹੁੰਦਾ ਸਾਰਿਆਂ ਨੂੰ ਹੁੰਦਾ। ਸੀ ਡਰੰਕ ਪਰਸੀ ਸੀ ਪਾਰੇ ਕੀ ਕਹ ਡਰੰਕ ਦਾ ਸ਼ਾਦੀ ਦੂਸਰਾ ਕਾਜਕਾਰ ਹੈ ਡਰੰਕ ਦਾ ਸ਼ਾਸਤ੍ਰ ਹੁੰਦਾ। ਤੇ ਇਹ ਇਹ ਕਾਜਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਚੁੱਕੀਆਂ। ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ? ਕੁਛ ਨਹੀਂ ਮੈਂ ਤਾਂ ਉਹ ਇੱਥੇ ਆ ਗਈਆਂ। ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਮੇਰੀ ਫੈਮਿਲੀ ਤੇ ਉੱਥੇ ਮੈਂ ਇੱਥੇ ਤਾਂ ਸਦੀ ਫੈਮਿਲੀਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ। ਨਹੀਂ ਮੈਨੂੰ ਅਜੇ ਤੱਕ ਨਾ ਮੈ ਯਾਂ ਵੀ 30 ਸਾਲ ਹੋ ਗਏ ਮੈਂ ਕੰਮ ਕਰਦੀ ਨਾ ਮੀਟਰ ਤੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿਥੇ ਐਗਜ਼ੈਕਟ ਕਿਥੇ ਸੀ ਤਰ ਕੋ ਨਾ ਆਇਆ ਜਦੋਂ ਕਲਿਸਟਰ ਤੋਂ ਤੁਹਾਨੂੰ ਰਿਟੇਨ ਕੀਤਾ ਉਸ ਵੇ ਮੈਂ ਹਾਜ਼ਰੀ ਲਗਾਉਣ ਗਈ ਸੀ ਸਨਫਰਾ ਸਬਸਕ੍ਰਾਈਬਸ ਦੇ ਹਾਈਸ ਦੇ ਹਾਂਜੀ ਉੱਥੇ ਹੀ ਰਿਟੇਨ ਕਰ ਦਿੱਤਾ ਉੱਥੇ ਕਰ ਲਿਆ ਫਿਰ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰ ਲਾਣੀ ਆ ਤੋ ਤੇ ਪੇਪਰ ਦੋ 2012 ਤੋਂ ਪੇਪਰ ਮੇਰੇ ਪਾਸ ਹੈ ਉਹ ਸਿੱਧੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਇੱਕ ਪਟੜੇ ਲਾਈਨ ਤੇ ਸੀਗੇ ਉਹਨਾਂ ਚ ਵੀ ਕੋਈ ਰਿਟੇਨ ਕੀਤਾ ਤੁਹਾਨੂੰ ਕਿਤੋਂ ਬਹੁਤ ਲੋਕ ਜਿਹੜੇ ਹਾਜ਼ਰ ਲੈਣ ਆਈ ਸੀ ਸਾਰੇ ਲੋਕ ਆਪਣੇ ਪੰਜਾਬੀ ਮੁੰਡੇ ਬਹੁਤ ਝੰਗ ਜਿਹੜੇ ਅੱਗੇ ਕੇ ਹਾਜ਼ਰੀ ਲਾਣ ਕਿ ਕਰੀ ਸੀ ਤੁਸੀਂ ਜਦੋਂ ਉੱਥੇ ਗਏ ਸੀ ਗਰੁੱਪ ਸੀ 90% ਤੁਹਾਨੂੰ ਬੋਲੇ ਉਦੋਂ 에ਜੰਟ ਆ ਉਹਨੂੰ ਪੈਸੇ ਦੇ ਕੇ ਗਏ ਸੀ ਤੇ ਉਹਨੇ ਕਿ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦੇ ਬ੍ਰੈਕਟਸ ਹੈ ਕਿਤੇ ਹੋਰ ਕੰਟਰੀ ਨੂੰ ਕੋਈ ਵੀਜ਼ਾ ਨਹੀਂ ਸੀ ਕੋਈ ਪੈਸਾ ਨਹੀਂ ਸੀ ਅਚਾਨਕ ਉਹ ਪਹੁੰਚ ਗਿਆ ਸ਼ਾਇਦ ਜੀ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਸਿੱਧੇ ਮੈਂ ਤੇ ਮੁਰਦੂ ਸੀ ਆਪਣੇ ਵਕੀਲਾਂ ਟੱਚ ਤੇ ਮੇਰੀ ਫੈਮਿਲੀ ਟੱਚ ਅੱਛਾ ਹਾਂ ਮੈਂ ਤਾਂ ਕੀ ਹੋਣਾ ਮੇ ਫੈਮਿਲੀ ਮੈਂ ਤਾਂ ਜੁੱਟਿਆ ਨਹੀਂ ਜਾਂਦਾ ਹਾਂਜੀ ਹਾਂ ਮੈਂ ਤਾਂ ਸਾਰਾ ਦਿਨ ਨੀ ਪੈਰ ਮੇਰੇ ਸਿੱਧੇ ਮੈਂ ਕਿਹਨ ਦਾ ਵਾਸਤੇ ਕੌਣ ਆ ਜਿਸ ਤੇ ਸੁਣਉਂਦਾ ਇਹ ਮੇਰੀ ਸਿਸਟਰ ਆ ਰੀਅਲ ਸਿਸਟਰ ਹਾਂਜੀ ਇਹ ਮੇਰੀ ਸਿਸਟਰ ਹੈ ਬ੍ਰਦਰ ਮੇਰਾ ਹੋਤੀ ਆ

ਇਨੇ ਸਾਲ ਹੋ ਗਏ ਮੈਂ ਉੱਥੇ ਗਈ ਮੈਂ ਤੇ ਇਥੋਂ ਦਾ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਹੁਣ ਮੈਂ ਆਪਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੋਗੀ